ਇਹ ਨਿਊ ਪੀਣਾ ਵਾਲਾ ਪਿੰਡ ਜਿਹੜੀ آگ ਲੱਗ ਗਈ ਕਿੱਦਾਂ ਵੱਲ ਲੱਗ ਗਈ ਤੇ ਕੀ ਕਾਰਨ ਹੋਇਆ ਇਹ ਸਰ ਮੇਰਾ ਲੜਕਾ ਯਕੂਬ ਔਰ ਉਹ ਇੱਕ ਲੜਕੀਏ ਕੇ ਨਾਲ ਕਲੋਨੀ ਦੀ ਉਹਦਾ ਨਾਮ ਮਧੂ ਉਹਨਾਂ ਨੇ ਆ ਇੱਥੋਂ ਸਾਡੇ ਤੋਂ ਚੋਰੀ ਭੱਜ ਗਏ ਤੇ ਲਵ ਮੈਰਿਜ ਕਰਾ ਲਈ ਲੜਕੀ ਨੇ ਮੇਰੇ ਬੇਟੇ ਨਾਲ ਹੁਣ ਮੈਂ ਵੀ ਘਰੇ ਨਹੀਂ ਗਿਆ ਮੈਂ ਤਾਂ ਡਰਾਈਵਰ ਬੰਦਾ ਹਾਂ ਮੈਂ ਤਾਂ ਅੱਜ ਰਾਤ ਹੀ ਆਇਆ ਮਤਲਬ ਕਿ ਗੱਡੀ ਲੈ ਗਈ ਬਾਹਰੋਂ ਤੇ ਮੈਂ ਵੇਖਿਆ ਆ ਕੇ ਘਰ ਤੇ ਘਰ ਦਾ ਬੁਰਾਲ ਕੀਤਾ ਪਿਆ ਮੇਰੇ ਬੱਚੇ ਮੇਰੀ ਗੁੜੀਆ ਤੇ ਮੇਰੇ ਘਰ ਦੀ ਇਥੋਂ ਡਰ ਦੇ ਮਾਰੇ ਭੱਜ ਗਿਆ ਤੇ ਉਹ ਨਾ ਕਰਦੇ ਹੇ ਹਾਂਜੀ ਹਾਂਜੀ ਪਰੇਸ਼ਾਨ ਕਰਦੇ ਸੀ ਤੇ ਆਹ ਦੇਖ ਲਓ ਤੁਸੀਂ ਹਾਲ ਕੀ ਕੀਤਾ ਨਕਦੀ ਪੈਸੇ ਸੋਨਾ 2 ਤੁੱਲੇ ਔਰ ਇਥੋਂ ਸਿਲੰਡਰ ਤੱਕ ਲੈ ਗਏ ਇਨਵਰਟਰ ਤੱਕ ਚਾ ਕੇ ਬਾਕੀ ਆ ਸਮਾਨ ਦੀ ਵੀਡੀਓ ਸਭ ਨੂੰ ਨਜ਼ਰ ਆਏਗੀ ਵੀ ਜਿਹੜਾ ਜਿਹੜਾ ਹਾਂ ਹਾਂਜੀ ਆ ਦਰਵਾਜ਼ੇ ਟੁੱਟੇ ਹੋਏ ਨੇ ਅੰਦਰ ਵੜ ਕੇ ਪੈਟਰੋਲ ਪਾ ਕੇ ਸਾਡੀ ਇਹ ਪਿੰਡ ਵਾਲਿਆਂ ਦੇ ਬਿਆਨ ਨੇ ਇਹ ਕਿਹਨਾਂ ਨੇ ਸਾਡੀ ਇਹ ਲੜਕੀ ਦੇ ਪਰਿਵਾਰ ਵੱਲੋਂ ਪਰਿਵਾਰ ਵਾਲਿਆਂ ਨੇ ਹਾਂਜੀ ਠੀਕ ਤੇ ਔਰ ਇਹ ਕਿੰਨਾ ਕੁ ਨੁਕਸਾਨ ਕਰ ਗਏ ਕਿੰਨੇ ਕਰੋੜ ਦਾ ਨੁਕਸਾਨ ਇਹ ਕਟੋ-ਕਟ 4 ਲੱਖ ਤੋਂ ਉੱਪਰ ਦਾ ਨੁਕਸਾਨ ਹੈ ਜਿਹੜਾ ਅਗਲਾ ਆ ਕੇ ਸੜ ਗਏ ਨੇ ਜਰਾ ਹਾਂਜੀ ਜਿਹੜਾ ਸਮਾਨ ਸਾ ਇਹਨਾਂ ਵੱਲੋਂ ਤੁਸੀਂ ਦੇਖ ਲਓ ਵੀ ਘਰ 'ਚ ਜਿੰਨਾ ਸਮਾਨ ਏਸੀ ਤੱਕ ਲੱਗਾ ਹੋਇਆ ਜਿਹਦੇ ਕੋਲਾ ਬਣ ਚੁੱਕਾ ਆ ਬੈੱਡੇ ਬੈੱਡ ਭਰਿਆ ਸੀਗਾ ਜਿਹੜਾ ਕੋਲਾ ਬਣਿਆ ਉਧਰ ਪੇਟੀ ਪਈ ਐ ਪੇਟੀ ਦੀ ਫੁੱਲ ਜਿੰਨੀ ਵੀ ਭਰੀ ਹੋਈ ਸੀਗੀ ਸਾਰਾ ਬਾਹਰ ਪਿਆ ਅੱਗ ਲਾ ਕੇ ਫੂਕ ਗਏ ਨੇ ਸਾਰਾ ਕੁਝ ਮੇਰੀ ਅਲਮਾਰੀ ਮੇਰਾ ਸਭ ਕੁਝ ਐਂ ਜਿਵੇਂ ਕਿਦਰ ਵੀ ਘਰ 'ਚ ਇੱਕ ਚਮਚੀ ਨਹੀਂ ਛੱਡੀ ਉਹਨਾਂ ਨੇ ਜਿਹੜੀ ਸਾਲ ਕੇ ਸਵਾ ਇਧਰ ਆ ਪਵਿੱਤਰ ਬਾਈਬਲ ਜਿਹੜੀ ਮੇਰੇ ਕਮਰੇ ਚ ਬੈਡ ਦੀ ਧੋਤੇ ਪਈ ਸੀ ਇਹ ਬੇਅਦਬੀ ਇਹਨੂੰ ਵਿੱਚੇ ਸਾੜਿਆ ਉਹਨਾਂ ਬੰਦਿਆਂ ਨੇ ਹਾਂਜੀ ਔਰ ਕਾਰਵਾਈ ਜਦਾਂ ਤੇ ਹੋਣੀ ਜੀ ਕਿੰਨੇ ਕ ਬੰਦੇ ਆਏ ਸੀ ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਮੈਨੂੰ ਤਾਂ ਪਿੰਡ ਵਾਲਿਆਂ ਪਿੰਡ ਤੋਂ ਹੀ ਪਤਾ ਲੱਗਿਆ ਜੀ ਮੈਂ ਤਾਂ ਕਰੇਗਾ ਨਹੀਂ ਹਾਂ ਹਾਂ ਉਹਨਾਂ ਨੇ ਆ ਕੇ ਬੁਝਾਈ ਉਹਨਾਂ ਨੇ ਪੂਲ ਕੋਸ਼ਿਸ਼ ਕੀਤੀ ਪੂਲ ਜ਼ੋਰ ਲਾ ਕੇ ਥੋੜਾ ਬਹੁਤਾ ਸਮਾਨ ਬਾਹਰ ਸੁੱਟਿਆ ਜੀ ਪਤਾ ਲੱਗਿਆ ਕਿੰਨੇ ਕ ਬੰਦੇ ਆਏ ਬੰਦੇ ਉਹ ਕੱਟੋ ਕਰਤੀ ਬੰਦੇ ਸੀਗੇ ਹਾਂਜੀ ਪੁਰ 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 ਪਾ ਕੇ ਇਹ ਕਰ ਚੁੱਕੀ ਕਿ ਕਟਾਈ ਪੁਰ ਪੁਰ ਪੁਲਿਸ ਆਈ ਸੀ ਸਰ ਉਹ ਵੀਡੀਓ ਬਣਾ ਕੇ ਲੈ ਗਏ ਅੱਗੇ ਕੋਈ ਕਾਰਵਾਈ ਨਹੀਂ ਅਜੇ ਦਾ ਕੌਣ ਆਇਆ ਮੈਡਮ ਆਈ ਸੀ ਮੈਂ ਨਾ ਭੱਜਾ ਜਿਹੜੀ ਤੁਹਾਡੇ ਘਰ ਨੂੰ ਅੱਗ ਲਾਈ ਕੀ ਹੋਇਆ ਕੀ ਕਰ ਰਹੇ ਹੋ ਬੇਚਾਰਾ ਮੇਰਾ ਪੋਤਰਾ ਸੀ ਜੀ ਉਹਨਾਂ ਦੀ ਸਕੂਲ 'ਚ ਕੋਈ ਲੜਕੀ ਦੀ ਤੇ ਲੜਕੇ ਦੀ ਗੱਲ ਚੱਲਦੀ ਸੀ ਤੇ ਉਹ ਲੜਕਾ ਲੜਕੀ ਨਾਲੇ ਪਾ ਗਿਆ ਇਹਨਾਂ ਨੇ ਆਏ ਨੇ ਰਾਤ ਦੇ 12:00 12:00 ਵਜੇ ਕਿ ਅੱਗ ਲਾਤੀ ਅੱਗੇ ਲਾਤੀ ਸਾਰਾ ਸਾਲਾ ਸਾਰਾ ਜਿਹਾ ਸਾਮਾਨ ਤੋੜਤਾ ਥਾਣੇ ਤੱਕ ਸਾਡੇ ਮਗਰ ਤੱਕ ਗਿਆ ਨਹੀਂ ਕੀ ਲੜਕੀ ਦੇ ਭਰਾਵਾਂ ਨੇ ਕੀਤਾ ਗਿਆ ਹਾਂ ਇਹ ਜੀ ਲੜਕੀ ਦੇ ਭਰਾ ਐ ਨਾਲ ਗੁੰਡੇ ਲੈ ਕੇ ਆਏ 15 20 ਗੁੰਡੇ ਲੈ ਕੇ ਆਏ ਨਾਲ ਸਾਰਾ ਅੱਗ ਲਾਤੀ ਸਾਡਾ ਜੋ ਵੀ ਮੁਰਗੇ ਮੁਰਗੀਆਂ ਜੋ ਵੀ ਇਹ ਸਾਮਾਨ ਸਾਰਾ ਟਿਕਾ ਕੁਝ ਲੈ ਗਿਆ ਸਿਲੰਡਰ ਵੀ ਛੁੱਕ ਕੇ ਲੈ ਗਿਆ ਸਾਰਾ ਸੜ ਗਿਆ ਸਾਮਾਨ ਹਾਂ ਜੀ 60 ਹਜ਼ਾਰ ਤੋੜਪੰਨ ਵੀ ਕੀਤੀ ਗਈ ਤੋੜਪੰਨ ਕੀਤੀ ਜੀ ਕਿੰਨੇ ਕ ਗੁੰਡਾ ਕਰਦੀ ਸੀ ਉਂਡਾ ਗੜੀ ਇੱਥੇ ਦਾ ਪਿੰਡ ਵਾਲੇ ਨਾਂ ਦੇ ਤਾਂ ਅਸੀਂ ਅਸੀਂ ਬਚਣ ਯੋਗੇ ਨਹੀਂ ਸਾਂ। ਮਰਨ ਵਾਸਤੇ ਆਏ। ਹਮਾਰਨ ਵਾਸਤੇ। ਬੁੱਝ ਕੇ ਆਏ। ਫੇਰ ਵੀ ਮਰੇ ਨਹੀਂ। ਮਰਨ। ਤੇ ਉਹ ਸੁਬਾ ਜੇ ਮੇਰਾ ਨਾਮ ਜਸਪਾਲ ਹੈ ਮੈਂ ਬਿੱਟੂ ਦਾ ਬ੍ਰਦਰ ਆ ਜੀ। ਕਿੱਥੇ ਰਹਿੰਦੇ ਤੇ? ਆ ਸਾਡਾ ਪਿੰਡ ਕੋਠੀ ਰਾਏ ਸਾਹਿਬ ਹੈ ਜੀ। ਇਹ ਵੱਡਾ ਬ੍ਰਦਰ। ਆਪਾਂ ਲਈ ਕਿੰਨੇ ਲਾਈ। ਇਹ ਇਥੋਂ ਕਨਾਲ ਕੋਨੀ ਤੇ ਜੀ ਉਹਦੇ ਬ੍ਰਦਰ ਸੀ ਜੀ ਨਾਲ ਉਹਨਾਂ ਦੇ ਲੜਕੀ ਦੇ ਤੋ ਅਜੇ ਸੀ ਜੀ ਤੋਂ ਦਾ ਛੋਟਾ ਬ੍ਰਦਰ ਸੇਕ ਜੀ ਉਹਦਾ ਨਾਮ ਤੇ ਨਾਲ ਹੋਰ ਸੀ ਅਣਪਛਾਤੇ ਅਣਪਛਾਤੇ ਵਾਵਾ 30 40 ਜਣੇ ਸਿੱਦੇ ਤੇ ਇਹ ਰਾਤ ਨੂੰ 12:00 ਵਜੇ ਆਏ ਨੇ ਤੇ ਇਹਨਾਂ ਮੇਰੇ ਭਰਾ ਦੇ ਘਰ ਨੂੰ ਅੱਗ ਲਾਤੀ ਜੀ ਪਹਿਲਾਂ ਫਾਇਰ ਮਾਰੇ ਤਿੰਨ ਇਸ ਇਸ ਗੱਲ ਤੇ ਪਿੰਡ ਗਵਾਹ ਜੀ ਨਾਲ ਦਾ ਜਿੱਥੇ ਰਹਿ ਰਹਾ ਮੇਰਾ ਬ੍ਰਦਰ ਤੋ ਇਹਨਾਂ ਪਹਿਲਾਂ ਤਿੰਨ ਫਾਇਰ ਮਾਰੇ ਜੀ ਉਸ ਤੋਂ ਬਾਅਦ ਇਹਨਾਂ ਨੇ ਘਰ ਨੂੰ ਅੱਗ ਲਾਉਣੀ ਸ਼ੁਰੂ ਕਰਤੀ ਜੀ ਪਹਿਲਾਂ ਤੋੜਿਆ ਜੀ ਫਿਰ ਮੇਰੇ ਭਰਾ ਦੀ ਕੰਧਾਂ ਦਾ ਥੋੜਿਆ ਨਾ ਮਾਰ ਮਾਰ ਕੇ ਕੰਦਾ ਉਚਾ ਦਿੱਤੀਆਂ ਜੀ ਲੜਕੀ ਦੇ ਪਰਿਵਾਰ ਹਾਂਜੀ ਕੁੜੀ ਦੇ ਪਰਿਵਾਰ ਵਾਲੇ ਸੀਗਾ ਜਿਹੜਾ ਉਹਨਾਂ ਦੇ ਪਰਿਵਾਰ ਦੇ ਤੋਂ ਕਾਰਨ ਇਹ ਸੀ ਜੀ ਵੀਡੀਓ ਸਾਡਾ ਲੜਕਾ ਸਾਨੂੰ ਦੱਸਿਆ ਨਹੀਂ ਮੇਰਾ ਬ੍ਰਦਰ ਤਾਂ ਯੂਪੀਸੀ ਜੀ ਬਿਹਾਰ ਚ ਸੀ ਤੇ ਉਹ ਇਹਨਾਂ ਦੱਸਿਆ ਨਹੀਂ ਤੇ ਉਹ ਆਪਸ ਵਿੱਚ ਮੁੰਡੇ ਨੇ ਤੇ ਕੁੜੀ ਨੇ ਇਥੋਂ ਭੱਜ ਗਏ ਸਾਨੂੰ ਤਾਂ ਕਿਸੇ ਨੂੰ ਪਤਾ ਵੀ ਨਹੀਂ ਦਾ ਹਾਂ ਲਵ ਮੈਰਿਜ ਕਰਾਈ ਸਾਡੇ ਬ੍ਰਦਰ ਨੂੰ ਪਤਾ ਕਿਸੇ ਨੂੰ ਨਹੀਂ ਪਤਾ ਜੀ ਉਹਨਾਂ ਦੇ ਘਰ ਆ ਕੇ ਘਰ ਤੋੜਦਾ ਹਾਂ ਉਹਨਾਂ ਘਰ ਤੋੜਦਾ ਜੀ ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਦੀ ਮੰਗ ਹੈਗੀ ਹੋਣੀ ਚਾਹੀਦੀ ਮੰਗੇ ਇਨਸਾਫ ਹੀ ਚਾਣੇ ਜੀ ਅਸੀਂ ਸਾਰੇ ਰਾਲ ਮੇਰੇ ਕੇ ਪਿੰਡ ਵਾਲੇ ਵੀ ਜੀ ਮੈਂ ਆਪਣੀ ਮਰਜੀ ਨਾਲ ਕੋਟ ਮੈਰਿਜ ਕਰਵਾ ਲਈ ਹੈ ਟਿਕਾ ਦੇ ਰਾਤ ਮੇਰੇ ਘਰ ਆਦਿਆ ਨੇ ਮੇਰੇ ਸੂਰੇ ਘਰ ਜਾ ਕੇ ਸਾਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਤੇ ਘਰ ਵਿੱਚ ਆਗ ਲਗਾ ਦਿੱਤੀ ਇਸ ਨੁਕਸਾਨ ਦੇ ਜ਼ਿੰਮੇਵਾਰ ਮੇਰੇ ਫੈਮਿਲੀ ਮੈਂਬਰ ਮੇਰਾ ਬਟਾ ਅਰਜਨ ਕਾਲ ਤੇ ਮੇਰੀ ਮम्मा ਤੇ ਰਾਹੁਲ ਪੰਡਾਈ ਇਸ ਤੋਂ ਜ਼ਿੰਮੇਵਾਰ ਹਨ ਮੈਨੂੰ ਇਨਸਾਫ ਚਾਹੀਦਾ ਵਜਾ ਕਿ ਮੁੰਡੇ ਨੇ ਤੇ ਕੁੜੀ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਕੋਟ ਮੈਰਿਜ ਹੋ ਚੁੱਕੀ ਉਹਨਾਂ ਦੀ ਕੁੜੀ ਕਿੱਥੋਂ ਦੀ ਹੈ ਕੁੜੀ ਕਲਾਨ ਕਲੋਲੀ ਦੀ ਕੁੜੀ ਹੈ ਤੇ ਵੀ ਸਾਨੂੰ ਇਸ ਗੱਲ ਦਾ ਪਤਾ ਵੀ ਨਹੀਂ ਸੀ ਅਸੀਂ ਇਹਨਾਂ ਨਾਲ ਕੰਪਰੋਮਾਈਜ਼ ਕਰਦੇ ਹੀ ਸਾਡੀ ਗੱਲ ਦੇ ਵਿੱਚ ਕਿਸੇ ਦੇ ਨਹੀਂ ਆਏ ਸਾਨੂੰ ਕੁਝ ਨਹੀਂ ਦੱਸਿਆ ਪੁੱਛਿਆ ਉਤੋਂ ਤੁਹਾਡੇ ਘਰੇ ਰਾਤੀ ਗਾ ਦੋ ਜਣੇ ਗਏ ਹਨ ਨੂੰ ਧਮਕੀਆਂ ਦਿੱਤੀਆਂ ਇਹਨਾਂ ਨੇ ਰਾਤੀ ਆ ਕੇ ਇਥੋਂ ਕਬੂਤਰ ਤੇ ਕੁਕੜੋਂ ਦੇ ਚੱਕੇ ਵੀਰੇ ਦੇ ਵੱਡਾ ਵੀਰ ਹੈ ਸਾਡਾ ਜੇਠ ਮੇਰਾ ਤੇ ਇਹਨਾਂ ਦੇ ਚੁੱਕੇ ਨੇ ਆ ਕੇ ਨਾ ਅਗਲਾ ਕੇ ਸਾਰੇ ਨੁਕਸਾਨ ਕੀਤਾ ਆ ਬੰਦੇ ਤੱਕ ਮਾਰਨ ਦੀ ਕੋਸ਼ਿਸ਼ ਕੀਤੀ ਜਿਹੜੇ ਪਿੰਡ ਆਏ ਗੋਲੀ ਚਲਾਈ ਉਹਨਾਂ ਨੇ ਕਿੰਨੇ ਕ ਜਿਹੜੇ ਬੰਦੇ ਆਏ 20 25 ਜਣੇ ਬੰਦੇ ਜਿਆਦੇ ਸੀ ਆਦੂ ਵੀ ਜਿਆਦੇ ਸੀ ਹਨੇਰਾ ਕਿੱਦਾਂ ਲਾਈਟਾਂ ਕੱਟੀਆਂ ਇਹਨਾਂ ਨੇ ਬੰਦੇ ਸਿਆਣੇ ਨਹੀਂ ਗਏ ਸਾਡੇ ਤੋਂ ਇਹਨਾਂ ਨੇ ਬਹੁਤ ਜ਼ਿਆਦਾ ਆਦੇ ਜਾਣੇ ਸਾਡੇ ਜੀ ਵੇਖੇ ਇਹਨਾਂ ਨੇ ਕੀ ਘਰੇ ਆ ਹੀ ਉਹਨਾਂ ਦਾ ਨੁਕਸਾਨ ਕਰੀਏ ਇਹਨਾਂ ਨੇ ਕੁਝ ਵੀ ਸਾਡੇ ਘਰ ਦੇ ਵਿੱਚ ਛੱਡਿਆ ਨਹੀਂ ਦਸ ਲੈਂਡਰ ਤੱਕ ਨੁਆਟਰ ਤੱਕ ਏਸੀ ਤੱਕ ਕੋਈ ਵੀ ਘਰ ਦੀ ਚੀਜ਼ ਨਹੀਂ ਹੈਗੀ ਸਾਡੇ ਦੀ ਵੀ ਜਿਹੜੀ ਇਹਨਾਂ ਨੇ ਛੱਡੀ ਹੈ ਹਾਂਜੀ ਸਾਨੂੰ ਤਾਂ ਸਰਕਾਰ ਬਸ ਇਹ ਹਾਈਵੇ ਸਾਨੂੰ ਨਿصاف ਮਿਲੇ ਕਿਵੇਂ ਕਿਵੇਂ ਜੇ ਮੁੰਡੇ ਦੀ ਮਰਜ਼ੀ ਸੀ ਤੇ ਕੁੜੀ ਦੀ ਵੀ ਮਰਜ਼ੀ ਸੀ ਫਿਰ ਬੇਟੀ ਆਦੀ ਨੂੰ ਫਾੜ ਦੇ ਕਾਰਵਾਈ ਕਰਨੀ ਸੀ ਸਾਡੇ ਨਾਲ ਕਰ ਦੇ ਘਰੇ ਕਾਂ ਤੋਂ ਆਏ ਸਾਡੇ ਇਹਨਾਂ ਕਾਂ ਤੋਂ ਸਾਡੇ ਘਰੇ ਵਾਰਦਾਤ ਕੀਤੀ ਹਾਂਜੀ ਹਾਂ ਸਾਡੀ ਤੇਹਾ ਬੇਨਤੀ ਸਾਡੇ ਨਾਲ ਨਿصاف ਕੀਤਾ ਜਾਵੇ ਏ ਸਾਡੇ ਕੋਲ ਬਿੱਟੂ ਨਾਮ ਦੇ ਆਦਮੀ ਨੇ ਕੰਪਲੇਂਟ ਕੀਤੀ ਹੈ ਵੀ ਉਸਦੇ ਬੇਟੇ ਨੇ ਲਵ ਮੈਰਿਜ ਕੀਤੀ 23 ਸਤ ਨੂੰ 23 ਜੁਲਾਈ ਨੂੰ ਇਸੇ ਰੰਜਿਸ਼ ਦੇ ਕਾਰਨ ਉਹ ਲੜਕੀ ਦੇ ਜਿਹੜੇ ਭਰਾ ਸੀ ਉਹਨਾਂ ਨੇ ਇਹਨਾਂ ਦੇ ਘਰ ਆ ਕੇ ਜਦੋਂ ਇਹ ਘਰੇ ਹੈ ਨਹੀਂ ਸੀ ਇਹ ਪਾਸੇ ਅਸੇ ਸੀ ਘਰੇ ਆ ਕੇ ਇਹਨਾਂ ਦੇ ਤੋੜਪੰਨ ਕੀਤੀ ਹੈ ਤੇ ਸਮਾਨ ਨੂੰ ਜਿਹੜਾ ਕੋਈ ਇਹਨਾਂ ਦਾ ਘਰੇਲੂ ਵਰਤਦਾ ਸਮਾਨ ਸੀ ਉਹਨੂੰ ਅੱਗ ਲਾ ਗਿਆ ਇਹ ਨਾਲ ਨਾਲ ਦਾ ਕਾਫੀ ਨੁਕਸਾਨ ਹੈ ਅਸੀਂ ਇਹਦੇ ਸਬੰਧ ਵਿੱਚ ਮਕਦਮਾ ਨੰਬਰ 129 ਹਨਾ ਸਦਰ ਕੋਰਟ ਵਿੱਚ ਦਰਜ ਕੀਤਾ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਛਾਪੇਮਾਰੀ ਕੀਤੀ ਜਾ ਰਹੀ ਹੈ ਅਜੀਤ ਕੁਮਾਰ ਹੋਣੀ ਜਿਹੜੇ ਹੈਗੇ ਕੁੱਲ ਦੋਸ਼ੀਏ ਦੇ ਵਿੱਚ 6 ਬਾਈ ਦੇ ਦੋਸ਼ੀ ਨੇ ਜੀ ਰਾਜਕੁਮਾਰ ਰਾਹੁਲ ਕਰਨ ਅਰਜੇਸ਼ ਬਾਈ ਦੇਮ 6 ਬੰਦਾਂ ਦੇ ਕਰਦੀ ਗ੍ਰਿਫਤਾਰੀ ਹਾਂਜੀ ਬਿਲਕੁਲ ਛਾਪੇਮਾਰੀ ਜਾਰੀ ਹੈ बहुत जल्दी करना देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप